ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਹਰਵਿੰਦਰ ਸਿੰਘ ਅਟਵਾਲ, ਬਠਿੰਡਾ, ਸੂਬਾ ਪ੍ਰਧਾਨ ਰੰਗਰੇਟਾ ਵਿਰਾਸਤ ਮਿਸ਼ਨ ਪੰਜਾਬ। ਦੋਸਤੋ, ਅੱਜ ਬੜਾ ਦੁੱਖ ਲੱਗਿਆ ਉਸ ਸਮੇਂ ਜਦੋਂ ਮੈਂ ਰਾਜਾ ਵੜਿੰਗ, ਜੋ ਕਿ ਸਾਡੇ ਕਾਂਗਰਸ ਦੇ ਪ੍ਰਧਾਨ ਨੇ, ਉਹਨਾਂ ਦੇ ਵਿਚਾਰ ਸੁਣੇ ਤਰਨ ਤਾਰਨ ਦੀ ਜਿਮਨੀ ਚੋਣ ਨੂੰ ਲੈ ਕੇ। ਰਾਜਾ ਵੜਿੰਗ ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਸਰਕਾਰ ਭਾਵੇਂ ਅਕਾਲੀ ਦਲ ਦੀ ਹੋਵੇ, ਸਰਕਾਰ ਭਾਵੇਂ ਆਮ ਆਦਮੀ ਪਾਰਟੀ ਦੀ ਹੋਵੇ, ਤੇ ਜੇ ਤੁਹਾਡੀ ਸਰਕਾਰ ਹੈ ਤਾਂ ਤੁਹਾਨੂੰ ਕੋਈ ਵੀ ਦਿੱਕਤ ਪਰੇਸ਼ਾਨੀ ਆਉਣੀ ਹੋਈ ਨਹੀਂ, ਤੇ ਨਾ ਹੀ ਤੁਹਾਨੂੰ ਹੁਣ ਆ ਰਹੀ ਹੈ, ਚਾਹੇ ਸਰਕਾਰ ਝਾੜੂ ਪਾਰਟੀ ਦੀ ਹੈ। ਪਰ ਮੈਂ ਮੇਰੇ ਵੀਰ ਰੰਧਾਵਾ ਕਰਕੇ ਉਹਦਾ ਪੇਜ ਬਣਿਆ ਹੋਇਆ, ਉਹਦੇ ਨਾਲ ਸਹਿਮਤ ਹਾਂ। ਉਹਨੇ ਆਪਣਾ ਦੁੱਖ ਪ੍ਰਗਟ ਕੀਤਾ ਕਿ 20 ਸਾਲ ਹੋ ਗਏ ਸਾਡੀ ਨਿੱਜੀ ਜ਼ਮੀਨ ਹੈ 1 ਕਿੱਲਾ, ਤੇ ਉਹਨੂੰ ਹਜੇ ਤੱਕ ਲੋਕ ਵਾਹੀ ਜਾਂਦੇ ਆ, ਸਾਡੇ ਕੋਲੇ ਕਬਜ਼ਾ ਨਹੀਂ ਹੈ। ਵੜਿੰਗ ਸਾਹਿਬ, ਤੁਸੀਂ ਕਹਿਤਾ ਹਿੰਦੁਸਤਾਨ, ਪਹਿਲੀ ਗੱਲ ਤਾਂ ਹਿੰਦੁਸਤਾਨ ਸ਼ਬਦ ਨਹੀਂ ਹੈਗਾ, ਭਾਰਤ ਹੈ, ਇੰਡੀਆ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦੇ ਸੰਵਿਧਾਨ ਦੇ ਨੀਚੇ ਇੰਡੀਆ ਲਿਖਣ ਤੋਂ ਬਾਅਦ, INDIA, India ਲਿਖਣ ਤੋਂ ਬਾਅਦ ਨੀਚੇ ਬੜੇ ਮੋਟੇ ਸ਼ਬਦਾਂ ਦੇ ਵਿੱਚ, ਮੈਂ ਮਾਨਯੋਗ, ਤੁਸੀਂ ਮੇਰੇ ਸਤਿਕਾਰਯੋਗ ਹੋ, ਐਨਕ ਲਾ ਕੇ ਪੜ੍ਹ ਲਿਓ, ਭਾਰਤ ਲਿਖਿਆ ਹੋਇਆ। ਅਸੀਂ ਹਿੰਦੁਸਤਾਨ ਸ਼ਬਦ ਦੀ ਨਿਖੇਧੀ ਕਰਦੇ ਹਾਂ। ਭਾਰਤ ਦਾ ਮਤਲਬ ਕੀ ਹੈ ਕਿ ਇੱਥੇ ਬਹੁਤ ਸਾਰੇ ਭਿੰਨ ਭਿੰਨ ਰੰਗਾਂ ਦੇ, ਭਿੰਨ ਭਿੰਨ ਜਾਤਾਂ ਦੇ, ਭਿੰਨ ਭਿੰਨ ਧਰਮਾਂ ਦੇ ਲੋਕ ਰਹਿੰਦੇ ਆ, ਇਸ ਕਰਕੇ ਇਸ ਨੂੰ ਭਾਰਤ ਦੇਸ਼ ਦਾ ਨਾਮ ਦਿੱਤਾ ਗਿਆ। ਔਰ ਅਗਲੀ ਗੱਲ, ਖਾਲਿਸਤਾਨ ਬਣਾਉਣ ਦੀ ਗੱਲ ਆਈ ਹੈ, ਤਾਂ ਖਾਲਿਸਤਾਨ ਪਹਿਲਾਂ ਵੀ ਸੀਗਾ, ਸਿੱਖ ਰਾਜ ਸਾਡਾ ਪਹਿਲਾਂ ਵੀ ਸੀਗਾ। ਖਾਲਿਸਤਾਨ ਦਾ ਮਤਲਬ ਇਹ ਨਹੀਂ ਕੋਈ ਬਹੁਤ ਜ਼ਿਆਦਾ ਅੱਤਵਾਦ ਟਾਈਪ ਜਾਂ ਰਾਈਫਲਾਂ ਲੈ ਕੇ ਵਾਲਾ ਰਾਜ ਹੈ ਜਾਂ ਕੁੱਟਮਾਰ ਕਰਨ ਵਾਲਾ ਰਾਜ ਹੈ। ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਬਾਬਾ ਸਾਹਿਬ ਅੰਬੇਡਕਰ, ਜਿਹਨੂੰ ਲੋਕ ਅੱਜ ਵੀ ਮਾੜਾ ਕਹਿੰਦੇ ਆ, ਉਸਨੇ ਵੀ ਗਾਂਧੀ ਤੋਂ ਜਾਂ ਜਿਹੜੇ ਉਸ ਸਮੇਂ ਦੇ ਸਰਕਾਰ ਦੇ ਵਿੱਚ ਰਾਜ ਕਰ ਰਹੇ ਮੰਤਰੀ ਸੀਗੇ, ਚਾਹੇ ਉਹ ਨਹਿਰੂ ਸੀ, ਚਾਹੇ ਉਹ ਗਾਂਧੀ ਸੀ, ਚਾਹੇ ਹੋਰ ਕੋਈ ਸੀ, ਉਹਨਾਂ ਤੋਂ ਵੀ ਇਹ ਚੀਜ਼ ਮੰਗੀ ਸੀ ਕਿ ਮੈਨੂੰ ਘੱਟ ਗਿਣਤੀਆਂ ਦਾ, ਚਾਹੇ ਘੱਟ ਗਿਣਤੀ ਮੁਸਲਮਾਨ ਹੈ, ਚਾਹੇ ਘੱਟ ਗਿਣਤੀ ਹਿੰਦੂ ਹੈ, ਚਾਹੇ ਘੱਟ ਗਿਣਤੀ ਸਿੱਖ ਹੈ, ਮੈਨੂੰ ਇੱਕ ਅਲੱਗ ਤੋਂ ਸਟੇਟ ਦੇ ਦਿਓ। ਔਰ ਉਹਨਾਂ ਵਾਸਤੇ ਜਿਹੜੇ ਕਾਨੂੰਨ ਹੈਗੇ ਆ, ਉਹਨਾਂ ਵਾਸਤੇ ਜਿਹੜੀਆਂ ਮਿਲਣ ਵਾਲੀਆਂ ਸਹੂਲਤਾਂ ਹੈਗੀਆਂ, ਉਹ ਵੀ ਮੈਨੂੰ ਵੱਖਰੀਆਂ ਦੇ ਦਿਓ। ਲੇਕਿਨ ਗਾਂਧੀ ਨੂੰ ਇਹ ਗੱਲ ਪਚੀ ਨਹੀਂ, ਇਸੇ ਕਰਕੇ ਉਸਨੇ ਮਰਨ ਵਰਤ ਰੱਖਿਆ। ਜਿਸ ਪਾਰਟੀ ਦੇ ਤੁਸੀਂ ਅੱਜ ਪੰਜਾਬ ਦੇ ਪ੍ਰਧਾਨ ਹੈਗੇ ਹੋ, ਉਸ ਟਾਈਮ ਤੇ ਵੀ ਗਾਂਧੀ ਜੀ ਉਸੇ ਪਾਰਟੀ ਦੇ ਵਿੱਚ ਸਨ।
ਨਹਿਰੂ ਵਰਗੇ ਉਸ ਪਾਰਟੀ ਦੇ ਵਿੱਚ ਸਨ। ਜੇਕਰ ਬਾਬਾ ਸਾਹਿਬ ਅੰਬੇਡਕਰ ਦੀ ਗੱਲ, ਪੂਨਾ ਪੈਕਟ ਫੇਰ ਹੀ ਲਿਖਿਆ ਸੀ ਉਹਨਾਂ ਨੇ ਅੱਕ ਕੇ। ਜਿਹੜੇ ਤੁਸੀਂ ਰਿਜ਼ਰਵੇਸ਼ਨ ਦੀ ਗੱਲ ਕਰਦੇ ਹੋ, ਰਿਜ਼ਰਵੇਸ਼ਨ ਨਹੀਂ ਸੀ ਲੈਣਾ ਚਾਹੁੰਦੇ। ਉਹ ਆਟਾ ਦਾਲ ਜਾਂ ਆਹ ਜਿਹੜੀਆਂ ਸਾਨੂੰ ਨੌਕਰੀਆਂ ਦੇ ਵਿੱਚ ਛੋਟ ਮਿਲ ਰਹੀ ਹੈ, ਇਹ ਨਹੀਂ ਸੀ ਲੈਣਾ ਚਾਹੁੰਦੇ। ਉਹ ਲੈਣਾ ਕੀ ਚਾਹੁੰਦੇ ਸੀ? ਇੱਕ ਵੱਖਰੀ ਸਟੇਟ ਲੈਣਾ ਚਾਹੁੰਦੇ ਸੀ। ਜੈਨੀ, ਬੋਧੀ, ਹਿੰਦੂ, ਮੁਸਲਮਾਨ, ਸਿੱਖ, ਈਸਾਈ, ਜੋ ਵੀ ਘੱਟ ਗਿਣਤੀਆਂ ਵਾਲੇ ਬੰਦੇ ਸੀ, ਉਹਨਾਂ ਵਾਸਤੇ ਉਹ ਮਿਨੋਰਟੀ ਸਟੇਟ ਮੰਗਦੇ ਸੀ। ਪਰ ਉਸ ਟਾਈਮ ਤੇ ਵੀ ਬਾਬਾ ਸਾਹਿਬ ਦੀ ਗੱਲ ਨੂੰ ਦਬਾਇਆ ਗਿਆ। ਤੇ ਅੱਜ ਤੁਸੀਂ ਗੱਲ ਕਰਦੇ ਹੋ ਕਿ ਅਸੀਂ ਮੰਗੀਏ ਨਾ, ਸਾਨੂੰ ਕਿੱਥੇ ਇਨਸਾਫ ਮਿਲਦਾ ਰਾਜਾ ਸਾਹਿਬ? ਸਾਡੇ ਲੋਕਾਂ ਨੂੰ ਕਿੱਥੇ ਇਨਸਾਫ ਮਿਲਦਾ? ਹਰ ਜਗ੍ਹਾ ਸਾਨੂੰ ਕੁੱਟਿਆ ਜਾਂਦਾ, ਲੁੱਟਿਆ ਜਾਂਦਾ। ਮੈਂ ਗੱਲ ਕਰ ਲਾਂ ਸੁਖਵਿੰਦਰ ਸਿੰਘ ਸਰਪੰਚ ਸਾਹਿਬ, ਜਿਹਨੂੰ ਕਿ ਕਲਕੱਤਾ ਦੇ ਨਾਮ ਤੇ ਵੀ ਜਾਣਿਆ ਜਾਂਦਾ ਹੈ, ਕੀ ਉਹਨੂੰ ਇਨਸਾਫ ਮਿਲ ਗਿਆ? ਕੀ ਸਿੱਧੂ ਮੂਸੇਵਾਲੇ ਨੂੰ ਇਨਸਾਫ ਦਬਾਤਾ? ਮੈਂ ਕਿਸ ਕਿਸ ਬੰਦੇ ਦੀ ਗੱਲ ਕਰਾਂ? ਅੱਜ ਪੰਜਾਬ ਦੇ ਵਿੱਚ ਗੈਂਗਸਟਰਵਾਦ ਆਮ ਹੋ ਗਿਆ। ਜੇ ਕੋਈ ਥੋੜਾ ਬਹੁਤਾ ਬੋਲਦਾ, ਉਹਦੀ ਗੱਲ ਨੂੰ ਦਬਾਇਆ ਜਾਂਦਾ। ਸੋ ਅਸੀਂ ਤੁਹਾਡੀ ਇਸ ਗੱਲ ਨਾਲ ਸਹਿਮਤ ਨਹੀਂ ਹੈ। ਅਸੀਂ ਹਿੰਦੁਸਤਾਨ ਨਹੀਂ ਬਣਾਉਣਾ ਚਾਹੁੰਦੇ। ਅਸੀਂ ਪੰਜਾਬ ਨੂੰ ਮਿਨੋਰਟੀ ਸਟੇਟ, ਜਾਣੀ ਕਿ ਵੱਖਰਾ ਰਾਜ ਸਥਾਪਿਤ ਕਰਨ ਦੇ ਵਿੱਚ ਮੈਂ, ਅਗਰ ਤੁਸੀਂ ਖਾਲਿਸਤਾਨ ਕਹਿੰਦੇ ਹੋ ਜਾਂ ਗਰਮ ਖਿਆਲੀ ਕਹਿੰਦੇ ਹੋ, ਮੈਂ ਸਿੱਖ ਰਾਜ ਦੀ ਗੱਲ ਕਰਦਾ ਤੇ ਮੈਂ ਸਿੱਖ ਰਾਜ ਦਾ ਹਮਾਇਤੀ ਹਾਂ, ਜਿਹਦੇ ਅੰਦਰ ਭਗਤ ਰਵਿਦਾਸ ਜੀ ਨੇ ਵੀ ਕਿਹਾ ਸੀਗਾ ਕਿ ਐਦਾਂ ਦਾ ਰਾਜ ਚਾਹੀਦਾ ਸਾਨੂੰ, ਸਾਨੂੰ ਬੇਗਮਪੁਰਾ ਚਾਹੀਦਾ, ਸਾਨੂੰ ਰਾਜ ਚਾਹੀਦਾ ਜਿੱਥੇ ਕੋਈ ਜਾਤੀਵਾਦ ਨਾ ਹੋਵੇ, ਜਿੱਥੇ ਲੋਕਾਂ ਨੂੰ ਵੱਖਰੇ ਗੁਰਦੁਆਰਿਆਂ ਦੇ ਵਿੱਚ ਭਾਂਡੇ ਨਾ ਰੱਖੇ ਹੋਣ, ਜਿੱਥੇ ਰੰਗ ਦੇਖ ਕੇ ਅੰਦਰ ਨਾ ਵਾੜਿਆ ਜਾਵੇ, ਜਿੱਥੇ ਗੁਰਦੁਆਰਿਆਂ ਦੇ ਵਿੱਚੋਂ ਬਾਲਟੀਆਂ ਨਾ ਫੜੀਆਂ ਜਾਣ, ਜਿੱਥੇ ਅੰਮ੍ਰਿਤ ਛਕਾਉਣ ਵੇਲੇ ਜਾਤ ਨਾ ਪੁੱਛੀ ਜਾਵੇ, ਬਾਟੇ ਦੋ ਦੋ ਨਾ ਹੋਣ। ਅਸੀਂ ਉਸ ਰਾਜ ਦੀ ਮੰਗ ਕਰਦੇ ਹਾਂ ਜਿੱਥੇ ਚਾਹੇ ਬੱਚਾ ਚਪੜਾਸੀ ਦਾ ਹੋਵੇ, ਚਾਹੇ ਬੱਚਾ ਕਿਸੇ ਵੱਡੇ ਅਫਸਰ ਦਾ ਹੋਵੇ, ਮੰਤਰੀ ਦਾ ਹੋਵੇ, ਉਹ ਇੱਕੋ ਸਕੂਲ ਦੇ ਵਿੱਚ ਇੱਕੋ ਖਾਣਾ ਖਾਂਦੇ ਹੋਣ। ਅਸੀਂ ਉਸ ਰਾਜ ਦੀ ਗੱਲ ਕਰਦੇ ਹਾਂ। ਸੋ ਰਾਜਾ ਵੜਿੰਗ ਜੀ, ਮੈਂ ਤੁਹਾਡੇ ਇਹਨਾਂ ਸ਼ਬਦਾਂ ਦੀ ਨਿੰਦਿਆ ਕਰਦਾ। ਤੁਹਾਨੂੰ ਇਹ ਸ਼ਬਦ ਵਾਪਸ ਲੈਣੇ ਚਾਹੀਦੇ ਆ, ਕਿਉਂਕਿ ਤੁਸੀਂ ਜਦੋਂ ਤੁਹਾਡੀ ਇਹ ਦੂਸਰੀ ਸਟੇਟਮੈਂਟ ਹੈ ਜਿਹੜੀ ਗਲਤ ਹੈ। ਪਹਿਲਾਂ ਤੁਸੀਂ ਭਈਆਂ ਬਾਰੇ, ਅਸੀਂ ਭਈਏ ਭਜਾਓ ਪੰਜਾਬ ਬਚਾਓ, ਸਸਤੀ ਲੇਬਰ ਪਿੱਛੇ ਪੰਜਾਬ ਨੂੰ ਹਿੰਦੂ ਰਾਸ਼ਟਰ ਨਾ ਬਣਾਓ, ਇਸ ਨਾਅਰੇ ਨੂੰ ਬੁਲੰਦ ਕੀਤਾ, ਤਾਂ ਤੁਸੀਂ ਉੱਥੇ ਵੀ ਕਿਹਾ ਕਿ ਨਹੀਂ, ਭਈਏ ਤਾਂ ਜੀ ਆਉਣਗੇ, ਸਾਡਾ ਨਹੁੰ ਮਾਸ ਦਾ ਰਿਸ਼ਤਾ ਇਹਨਾਂ ਨਾਲ, ਖੂਨ ਦਾ ਰਿਸ਼ਤਾ। ਸਮਝ ਨਹੀਂ ਆਈ ਤੁਸੀਂ, ਜਾਂ ਤਾਂ ਤੁਸੀਂ, ਮੈਨੂੰ ਨਹੀਂ ਲੱਗ ਰਿਹਾ ਕਿ ਤੁਹਾਡੀ ਰਾਜਨੀਤੀ ਦਾ ਜਿਹੜਾ ਲੈਵਲ ਹੈਗਾ, ਪੱਖ ਹੈਗਾ, ਉਹ ਕਿੱਧਰ ਨੂੰ ਜਾ ਰਿਹਾ ਹੈਗਾ। ਸੋ ਜਿਮਨੀ ਚੋਣ ਤਰਨਤਾਰਨ ਵਿਖੇ ਹੋ ਰਹੀ ਹੈ। ਅਸੀਂ ਬਿਲਕੁਲ ਜਿਹੜਾ ਯੋਗ ਉਮੀਦਵਾਰ ਹੈ, ਜਿਹੜਾ ਪੰਜਾਬ ਦੇ ਪਾਣੀਆਂ ਦੀ, ਪੰਜਾਬ ਦੀ ਪੰਜਾਬੀਅਤ ਦੀ, ਸਾਡੇ ਘੱਟ ਗਿਣਤੀ ਲੋਕਾਂ ਦੀ ਜਾਨੀ ਮਾਨੀ ਦੀ ਰਾਖੀ ਕਰਨ ਦੀ ਜ਼ਿੰਮੇਵਾਰੀ ਲਏਗਾ, ਅਸੀਂ ਉਸ ਦੀ ਮਦਦ ਸਪੋਰਟ ਵਾਸਤੇ ਖੜ੍ਹੇ ਹਾਂ। ਸੋ ਮੈਂ ਰੰਗਰੇਟਾ ਵਿਰਾਸਤ ਮਿਸ਼ਨ ਪੰਜਾਬ ਸੂਬਾ ਵਿਰਾਸਤ ਜਥੇਬੰਦੀ ਦਾ ਸੂਬਾ ਪ੍ਰਧਾਨ ਹੋਣ ਦੇ ਨਾਤੇ ਰਾਜਾ ਵੜਿੰਗ ਜੀ ਦੇ ਇਹਨਾਂ ਸ਼ਬਦਾਂ ਦੀ ਘੋਰ ਸ਼ਬਦਾਂ ਦੇ ਵਿੱਚ ਨਿਖੇਧੀ ਕਰਦਾ ਔਰ ਉਹਨਾਂ ਨੂੰ ਇਹ ਗੱਲ ਨਹੀਂ ਕਰਨੀ ਚਾਹੀਦੀ ਸੀ। ਤੁਹਾਡਾ ਕੀ ਵਿਚਾਰ ਹੈ, ਤੁਹਾਡੇ ਕੀ ਸੋਚ ਹੈ, ਤੁਸੀਂ ਆਪਣੀ ਇਹ ਗੱਲ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣੀ। ਵੀਡੀਓ ਚੰਗੀ ਲੱਗੇ ਤਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਵੜਿੰਗ ਸਾਹਿਬ ਤੱਕ ਪਹੁੰਚਾਉਣ ਦੀ ਜ਼ਰੂਰ ਕੋਸ਼ਿਸ਼ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।